ਹੈਲੋ, ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ YouTube channel ਤੇ। ਤੇ ਹੋਰ I hope ਤੁਸੀਂ ਹੋਵੋਗੇ ਸਾਰੇ ਘੈਂਟ ਤੇ ਵਧੀਆ। ਤੇ ਆਪਾਂ ਹੁਣ ਚੱਲੇ ਆਂ ਜੀ ਮੂਵੀ ਦੇਖਣ ਤੇ ਪਾਲੇ ਚਾਲੇ ਆਪਾਂ ਬਾਹਰ ਨੂੰ। ਟਾਈਮ ਸੀਗਾ ਪੂਰਾ ਤੀਹ ਮਿੰਟਾਂ ਦਾ। ਬਸ ਫਿਰ ਆਪਾਂ ਭੱਜ ਭੱਜ ਕੇ ਹੁਣ ਪਹੁੰਚਣ ਲੱਗੇ ਆਂ, ਵੇਖਦੇ ਆਂ ਕਿੰਨਾ ਟਾਈਮ ਲੱਗਦਾ। ਟਾਈਮ ਤੇ ਭਾਵੇਂ ਸਾਨੂੰ ਥੋੜ੍ਹਾ ਲੱਗੇ, ਪਰ ਆਹ ਜਿਹੜਾ ਰਸਤੇ 'ਚ ਟਰੈਫਿਕ ਆ ਨਾ, ਆਹ ਜਿਹੜਾ ਰਸਤੇ ਦੇ ਵਿੱਚ ਆ ਚੌਂਕ ਜਿਹਾ ਪਾਰ ਕਰਨਾ ਪੈਂਦਾ, ਇਹਦੇ ਪੰਗੇ ਬੜੇ ਈ। ਉੱਦਾਂ ਤਾਂ ਭਾਵੇਂ ਪਹੁੰਚ ਜਾ, ਪਰ ਆਹ ਜਿਹੜਾ ਟਰੈਫਿਕ ਆ ਨਾ, ਇਹਨੇ ਬੜਾ ਦੁਖੀ ਕੀਤਾ। ਛੇਤੀ ਛੇਤੀ ਨਾ ਵਿਚਾਰੇ ਸੜਕ ਪਾਰ ਹੋਵੇ ਤੇ ਨਾ ਕਿਤੇ ਟਾਈਮ ਨਾਲ ਪਹੁੰਚੀਏ। ਹੋਰ ਕੋਈ ਚੱਕਰ ਨਹੀਂ ਆ, ਘਰੋਂ ਇਹੀ ਚੱਕਰ ਆ ਬਸ, ਪਹੁੰਚਿਆ ਨਹੀਂ ਜਾਂਦਾ। ਤੇ ਫਾਈਨਲੀ ਹੁਣ ਅਸੀਂ ਪਹੁੰਚ ਗਏ ਹਾਂ ਜੀ ਮਾਲ ਦੇ ਅੰਦਰ। ਤੇ ਚਲੋ ਚੱਲਦੇ ਹਾਂ ਜੀ, ਤੇ ਵੀਡੀਓ ਦੇ ਨਾਲ ਹੁਣ ਬਣੇ ਰਹੋ। ਪਹੁੰਚ ਗਏ ਸੀਗੇ ਲਿਫਟ ਦੇ ਅੰਦਰ ਤੇ ਪਸੀਨੇ ਹੁਣ ਆਉਂਦੇ ਗਰਮੀ ਦੇ ਨਾਲ ਤੁਰ ਤੁਰ ਕੇ। ਤੇ ਲਿਫਟ ਦੇ ਤੇ ਹੁਣ ਮੈਂ ਚਾਹੁੰਦੀ ਸੀ ਕਿ ਕੋਈ ਨਾ ਹੋਵੇ, ਆਰਾਮ ਨਾਲ ਪਹੁੰਚਾਂ। ਪਹੁੰਚਣਾ ਕੀ ਸੀਗਾ, ਗਲਤ ਫਲੋਰ ਤੇ ਪਹੁੰਚ ਗਏ ਅਸੀਂ। ਫੇਰ ਆਏ ਵਾਪਸ ਤੇ ਵਾਪਸ ਆ ਕੇ ਫਿਰ ਤੋਂ ਪਹੁੰਚਣ ਲੱਗੇ। ਪਹੁੰਚਣਾ ਕੀ ਸੀਗਾ, ਛੱਤ ਤੇ ਪਹੁੰਚ ਗਏ ਬਾਬਾ। ਗੁਰੂਆ, ਛੱਤ ਤੇ ਹੱਥ ਲੱਗਣ ਲੱਗ ਗਏ। ਇੱਦਾਂ ਲੱਗਦਾ ਸੀ ਬਸ ਲਿਫਟ ਨੇ ਛੱਤ ਦੇ ਉੱਤੋਂ ਦੀ ਪਹੁੰਚ ਜਾਣਾ। ਚਲੋ ਜੀ, ਆ ਜਾਓ ਬਾਹਰ ਹੁਣ। ਆ ਲੈ ਆ ਬੈਠੀ ਨਿਮਰਤ ਖਹਿਰਾ, ਦੇਖੀ ਕਿਤੇ। ਤੇ ਟਾਈਮ ਹੋਣ ਕਰਕੇ ਫਿਰ ਕੀ, ਪਹੁੰਚ ਗਏ ਪਹਿਲਾਂ। ਤੇ ਫਿਰ ਮੈਂ ਕਿਹਾ ਮਾੜਾ ਮੋਟਾ ਹੁਣ ਫੋਟੋਆਂ ਫੂਟੋਆਂ ਕਰ ਲਈਏ, ਤੇ ਸ਼ੀਸ਼ਾ ਜਿਹਾ ਵੇਖ ਕੇ ਦਿਲ ਕਰੇ ਕਿ ਇੱਦਾਂ ਦਾ ਘਰੇ ਵੀ ਲਾਈਏ। ਮੈਂ ਤਾਂ ਸੋਹਣੀ ਬੜੀ ਲੱਗਣ ਡਈ ਬਾਬਾ, ਇੰਨੀ ਸੋਹਣੀ। ਤੇ ਜਦੋਂ ਪਹੁੰਚੇ ਥੀਏਟਰ ਦੇ ਕੋਲੇ, ਅਗਲੇ ਕਹਿੰਦੇ ਰੁਕ ਜਾਓ ਹਜੇ ਦਸ ਮਿੰਟ ਪੈਣਾ, ਹਜੇ ਤਾਂ ਝਾੜੂ ਪੋਚੇ ਲੱਗਣ ਡੇ ਆ। ਤੇ ਫਿਰ ਬਹਿ ਗਏ ਫਿਰ। ਤੇ ਹੁਣ ਕੀ, ਹੁਣ ਬਸ ਮਸ਼ਹੂਰੀਆਂ ਮਸ਼ਹੂਰੀਆਂ ਵੇਖਣੀਆਂ ਸਟਾਰਟ ਕਰਤੀਆਂ ਵਾ। ਤੇ ਮੂਵੀ ਹੋ ਗਈ ਸਾਡੀ ਬਸ ਹੁਣ ਸਟਾਰਟ। ਪਹਿਲਾਂ ਮਸ਼ਹੂਰੀਆਂ ਵਿਖਾਉਣੀਆਂ ਸੀ। ਪਹਿਲਾਂ ਮੈਨੂੰ ਜਲਦੀ ਪਈ ਕਿਤੇ ਮੈਂ ਲੇਟ ਨਾ ਹੋ ਜਾਂ, ਲੇਟ ਨਾ ਹੋ ਜਾਂ। ਲੇਟ ਤੇ ਮੈਂ ਕੀ ਹੋਣਾ ਸੀ, ਮੈਂ ਤਾਂ ਪਹਿਲਾਂ ਹੀ ਪਹੁੰਚ ਗਈ ਦਸ ਪੰਦਰਾਂ ਮਿੰਟ। ਅਗਲੇ ਕਹਿੰਦੇ ਬਹਿ ਜਾ ਭੈਣਾ, ਹਜੇ ਝਾੜੂ ਲੱਗਣ ਵਾਲਾ। ਆਹ ਸੀਨ ਵੇਖ ਕੇ ਨਾ ਮੈਂ ਕਹਿੰਦੀ ਮਜ਼ਾ ਹੀ ਆ ਗਿਆ। ਦੋਨਾਂ ਦੇ ਵਿੱਚ ਵਿਚਾਰਾ ਕੁੱਟ ਖਾਣ ਡਿਆ। ਇਹਨੂੰ ਲੱਗਾ ਸੀ ਕਿ ਮੈਂ ਵਿਆਹ ਕਰਾ ਕੇ ਸੌਖਾ ਹੋਊਂਗਾ, ਪਰ ਇਹ ਤਾਂ ਕੁੱਟ ਖਾਣ ਡਿਆ। ਲਓ ਹੁਣ ਵੇਖੋ ਮਸ਼ਹੂਰੀਆਂ। ਤੇ ਮਸ਼ਹੂਰੀਆਂ ਤੋਂ ਬਾਅਦ ਹੁਣ ਬਸ ਫਿਰ ਹੁਣ ਮੂਵੀ ਹੋ ਗਈ ਸਾਡੀ ਖਤਮ। ਤੇ ਸਾਡਾ ਟਿੱਡਾ ਜਿਹਾ ਬਲੌਗ ਸੀਗਾ। ਤੇ ਫਿਰ ਕੀ, ਚੀਜ਼ੀਆਂ ਚੂਜੀਆਂ ਤੇ ਆਪਾਂ ਰੋਟੀ ਤਾਂ ਆਪਾਂ ਘਰੋਂ ਖਾਧੀ ਸੀ, ਕਿਉਂਕਿ ਆਪਾਂ ਨੂੰ ਰਸਤੇ 'ਚ ਖਾਣ 'ਚ ਕੋਈ ਦਿੱਕਤ ਨਹੀਂ ਹੈ, ਬਟ ਜਦੋਂ ਕਿਤੇ ਮੈਨੂੰ ਚਿਕਨ ਵੇਖ ਜੇ ਜਾਂ ਐਗ ਵਗੈਰਾ ਦਿਖ ਜੇ, ਖਾਣਾ ਭੁੱਲ ਜਾਂਦੀ ਫਿਰ ਮੈਂ।
ਹਾਂ, ਤੇ ਜਦੋਂ ਵੇਖੀਆਂ ਆਪਾਂ ਸੀੜੀਆਂ, ਜਾਣ ਲੱਗਿਆਂ ਨੂੰ ਲਿਫਟ 'ਚ ਭੇਜੇ ਤੇ ਆਉਣ ਲੱਗਿਆ ਭਰਾਵਾ ਨੂੰ ਸੀੜੀਆਂ ਤੇ ਭੇਜਤਾ। ਕਹਿੰਦੇ ਉਤਰੋ ਪੌੜੀਆਂ ਹੁਣ। ਜਾਣ ਲੱਗਿਆ ਪੂਰੀ ਸੇਵਾ ਕੀਤੀ ਤੇ ਆਉਣ ਲੱਗਿਆ ਨੂੰ ਵੇਖ ਤੋਰਿਆ ਪੌੜੀਆਂ ਤੇ। ਤੇ ਚੱਲ ਫਿਰ ਹੁਣ ਜਾਂਦੀ ਵਾਰੀ ਵੀ ਫੋਟੋ ਸ਼ੂਟ ਜ਼ਰੂਰੀ ਆ। ਕਰ ਲਿਆ ਫਿਰ ਆਪਾਂ ਫੋਟੋ ਸ਼ੂਟ ਤੇ ਚਾਲੇ ਵਾਲੇ ਹੁਣ ਘਰਾਂ ਨੂੰ। ਦੇਖੋ, ਕੋਈ ਵੀ ਨਹੀਂ ਬਚਿਆ, ਕੋਈ ਵੀ ਨਹੀਂ ਬਚਿਆ। ਸਾਰੇ ਐ ਭੱਜੇ ਜਾਣ ਡੇ ਜਿੱਦਾਂ ਇਹਨਾਂ ਦੀ ਬੱਸ ਲੰਘ ਚੱਲੀ ਆ। ਪਹਿਲਾਂ ਇਹਨਾਂ ਨੂੰ ਆਉਣ ਦੀ ਜਲਦੀ ਤਾਂ ਹੁਣ ਇਹਨਾਂ ਨੂੰ ਜਾਣ ਦੀ ਜਲਦੀ ਆ। ਭੱਜੇ ਜਾਂਦੇ। ਮੈਂ ਕਿਹਾ ਤੁਸੀਂ ਭਰਾਵਾ ਪਹਿਲਾਂ ਭੱਜ ਲਓ, ਅਸੀਂ ਕੋਈ ਨਹੀਂ ਬਾਅਦ ਚੋਂ ਚੱਲ ਲਾਂਗੇ। ਫਿਰ ਕੀ, ਫਿਰ ਅਸੀਂ ਘਰ ਨੂੰ। ਫਿਰ ਆਪਾਂ ਪਹੁੰਚ ਗਏ ਸੀਗੇ ਘਰੇ। ਤੇ ਤੁਸੀਂ ਇਸ ਮੂਵੀ ਨੂੰ ਸਿਰਫ ਐਂਟਰਟੇਨਮੈਂਟ ਦੇ ਤੌਰ ਤੇ ਲੈਣਾ, ਇਹ ਨਾ ਹੋਵੇ ਕਿਤੇ ਐਮੀ ਵਿਰਕ ਵਾਂਗੂ ਤਿੰਨ ਤਿੰਨ ਵਿਆਹ ਕਰਾਉਂਦੇ ਹੋ। ਇੱਦਾਂ ਦਾ ਕੁਝ ਵੀ ਨਹੀਂ ਆ, ਸਿਰਫ ਐਂਟਰਟੇਨਮੈਂਟ। ਤੇ ਮੂਵੀ ਵਾਕਈ ਵਧੀਆ ਸੀਗਾ, ਬਿਲਕੁਲ ਬੋਰੀਅਤ ਮਹਿਸੂਸ ਨਹੀਂ ਹੋਈ। ਤੁਸੀਂ ਵੀ ਜਾ ਕੇ ਦੇਖਿਓ, ਬਟ ਓਨਲੀ ਐਂਟਰਟੇਨਮੈਂਟ ਲਈ, ਹੋਰ ਕਿਤੇ ਤਿੰਨ ਤਿੰਨ ਵਿਆਹ ਕਰਾਉਂਦੇ ਫਿਰੋ। ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ।